ਮੇਰਾ ਨਾਮ ਰਣਜੋਤ ਸਿੰਘ, ਪਿੰਡ ਮਾਜਰੇ ਦਾ ਰਹਿਣ ਵਾਲਾ। ਸਾਨੂੰ ਭਗਵੰਤ ਮਾਨ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹ ਨਿਭਾ ਰਹੀ ਹੈ। ਜਿਹੜੀ ਤਿੰਨ ਸੌ ਯੂਨਿਟ ਬਿਜਲੀ ਦੀ ਮਾਫ ਕੀਤੀ ਸੀ, ਉਹ ਹਰੇਕ ਪਿੰਡ 'ਚ ਲਾਗੂ ਹੋਈ ਸੀ। ਜਿਹੜੇ ਉਹ ਬਿੱਲ ਦੇ ਪੈਸੇ ਸੀ, ਉਹ ਪੰਜ ਸੱਤ ਹਜ਼ਾਰ ਜਿਹੜਾ ਸਾਨੂੰ ਆਉਂਦਾ ਸੀ, ਉਹ ਅਸੀਂ ਹੋਰ ਜਗ੍ਹਾ ਆਪਣੇ ਘਰ ਵਿੱਚ ਯੂਜ਼ ਕਰ ਰਹੇ। ਜੋ ਅੱਗੇ ਮੋਟਰਾਂ ਦੇ ਕੱਟ ਲੱਗਦੇ ਸੀ, ਉਹ ਹੁਣ ਕੋਈ ਕੱਟ ਨਹੀਂ ਲੱਗਦਾ। ਫਸਲਾਂ ਵੀ ਅੱਛੀਆਂ ਲੱਗੀਆਂ ਹੋਣ ਅਤੇ ਸਾਡਾ ਟਾਈਮ ਵੀ ਬਚਣ ਲੱਗ ਗਿਆ। ਬੱਚਿਆਂ ਦੇ ਪੜ੍ਹਾਈ ਦਾ ਭਵਿੱਖ ਵੀ ਅੱਛਾ ਹੋ ਰਿਹਾ। ਕੂਲਰ, ਫਰਿੱਜ, ਕਈ ਬੰਦੇ ਟੋਕਾ ਵੀ ਕਰਦੇ ਜੀ ਮੋਟਰਾਂ 'ਤੇ, ਉਹ ਵੀ ਮਾਫ ਹੋ ਰਹੇ। ਹਰੇਕ ਬੰਦੇ ਦੇ ਘਰ ਹਰੇਕ ਚੀਜ਼ ਹੈ, ਫਿਰ ਵੀ ਉਹ ਚੱਲ ਰਹੀ, ਫਿਰ ਵੀ ਬਿੱਲ ਮਾਫ ਹੋ ਰਹੇ। ਢਾਈ ਸਾਲ ਦੇ ਵਿੱਚ ਸਾਨੂੰ ਕਾਫੀ ਪੈਸਾ ਬਚ ਗਿਆ। ਇਸ ਕਰਕੇ ਅਸੀਂ ਸਰਕਾਰ ਭਗਵੰਤ ਮਾਨ ਜੀ ਦਾ ਬੜਾ ਧੰਨਵਾਦ ਕਰਦੇ ਹਾਂ ਜੀ।
ਕੁਲਦੀਪ ਕੌਰ ਮੇਰਾ ਨਾਂ ਹੈ, ਪਿੰਡ ਮਾਜਰੇ ਵਿੱਚ ਰਹਿਣ ਵਾਲੀ ਆ। ਭਗਵੰਤ ਮਾਨ ਨੇ ਸਾਡੀ ਲਾਈਟ ਮਾਫ ਕਰੀ ਆ, ਜ਼ੀਰੋ ਬਿੱਲ ਕਰੇ ਆ। ਜਿਹੜੇ ਬਿਜਲੀ 'ਤੇ ਅਸੀਂ ਕੰਮ ਕਰਦੇ ਆ, ਸਾਨੂੰ ਉਹਨਾਂ ਵਿੱਚ ਬੜੀ ਮੌਜ ਆ, ਕੋਈ ਦਿੱਕਤ ਨਹੀਂ ਆਉਂਦੀ। ਚੌਵੀ ਘੰਟੇ ਸਾਡੇ ਬਿਜਲੀ ਰਹਿੰਦੀ ਆ, ਕਦੇ ਕੱਟ ਨਹੀਂ ਲੱਗਦਾ। ਭਗਵੰਤ ਮਾਨ ਦੀ ਬਹੁਤ ਧੰਨਵਾਦ ਹੈ, ਜਿਹਨੇ ਸਾਨੂੰ ਬਿਜਲੀ ਮਾਫ ਕਰੀ ਹੈ, ਸਾਰੇ ਪੰਜਾਬ ਨੂੰ ਬਿਜਲੀ ਦਿੱਤੀ ਹੋਈ ਹੈ।
ਮੇਰਾ ਨਾਮ ਕਰਨਵੀਰ ਸਿੰਘ ਹੈ, ਮੈਂ ਪਿੰਡ ਮਾਜਰੇ ਦਾ ਰਹਿਣ ਵਾਲਾ ਹਾਂ। ਸਾਨੂੰ ਭਗਵੰਤ ਮਾਨ ਜੀ ਦੀ ਸਰਕਾਰ ਦੇ ਆਉਣ ਨਾਲ ਸਾਨੂੰ ਕਾਫੀ ਸਾਰੀਆਂ ਸਹੂਲਤਾਂ ਪ੍ਰਾਪਤ ਹੋਈਆਂ, ਜਿਵੇਂ ਕਿ ਬਿਜਲੀ। ਪਹਿਲਾਂ ਬਹੁਤ ਕੱਟ ਲੱਗਦੇ ਸੀ, ਹੁਣ ਕੱਟ ਨਹੀਂ ਲੱਗਦੇ। ਹੁਣ ਬਿਜਲੀ ਦੇ ਬਿੱਲ ਮਾਫ ਕੀਤੇ ਹੋਏ ਨੇ ਅਤੇ ਹੁਣ ਭਗਵੰਤ ਮਾਨ ਜੀ ਦੇ ਆਉਣ ਨਾਲ ਸਾਨੂੰ ਕਾਫੀ ਸਾਰੀ ਸਹੂਲਤ ਪ੍ਰਾਪਤ ਹੋਈ ਅਤੇ ਹੁਣ ਅਸੀਂ ਰਾਤ ਨੂੰ ਵੀ ਪੜ੍ਹ ਸਕਦੇ ਹਾਂ ਅਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦੀ ਸਰਕਾਰ ਦਾ।
ਸੋ ਅਸੀਂ ਕਰਜ਼ਾ ਲੈ ਕੇ ਨਹੀਂ ਕੋਈ ਕੰਮ ਕਰ ਰਹੇ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ। ਇਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।